ਸਭ ਤੋਂ ਪਹਿਲਾਂ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਕਿ ਤੇਰਾ ਨਿਰਾਲਾ ਜੰਮਿਆ ਤੇ? ਦੱਸ।
ਦੱਸ ਤੇ ਲੈ।
ਵੀ ਜਿਹੜੇ ਉਹ ਗੁਰੂ ਗੋਬਿੰਦ ਸਿੰਘ ਜੀ ਸੀਗੇ, ਹੈਂ?
ਹਾਂ, ਛੋਟੇ ਸਾਹਿਬਜ਼ਾਦੇ। ਹਾਂ।
ਉਹਨਾਂ ਨੇ ਸ਼ਹੀਦੀਆਂ ਜੰਗਾਂ ਉਹਨਾਂ ਨੇ ਲੜੀਆਂ।
ਹਾਂ।
ਉਹ ਲੜੀਆਂ ਸੀ ਕਿ ਤੇਰਾ ਨਿਰਾਲਾ ਪੈਦਾ ਹੋਇਆ ਸੀ?
ਸਹੀ ਗੱਲ।
ਬਲਦੇਵ, ਓ ਬਲਦੇਵ।
ਹੋਰ ਫੁੱਫੜਾ, ਕੀ ਹਾਲ ਆ?
ਬਸ ਵਧੀਆ।
ਠੀਕ ਆ? ਆਇਆ ਆਇਆ। ਹੋਰ?
ਬਸ ਸੈੱਟ ਹੈ।
ਲਾਣੇਦਾਰ ਤਾਂ ਹੈ ਨਹੀਂ, ਉਹ ਤਾਂ ਖੇਤ ਗਏ ਹੋਏ ਨੇ।
ਬਸ ਰੁਕੋ, ਕੰਮ ਹੈ।
ਅੱਛਾ, ਕੀ ਹੋ ਗਿਆ? ਉਹ, ਕੀ ਹੋ ਗਿਆ? ਤੂੰ ਦੱਸ ਤਾਂ, ਗੱਲ ਦੱਸ ਫੁੱਫੜਾ, ਗੱਲ ਦੱਸ ਕੀ ਹੋਈ ਆ? ਹੈਂ, ਕੀ ਹੋ ਗਿਆ? ਉਰੇ ਆ ਜਾ, ਛਾਂ ਚ ਆ ਜਾ। ਕੀ ਹੋ ਗਿਆ, ਮੈਨੂੰ ਦੱਸੀਂ।
ਉਹ ਮੈਂ ਤੇਰੇ ਕੋਲ ਕਮੀਜ਼ ਲੈ ਕੇ ਆਇਆ ਬਸ।
ਹਾਂ, ਦੱਸ ਦੱਸ, ਕੋਈ ਨਹੀਂ।
ਦੇਖੋ, ਤੂੰ ਬੰਦਾ ਭਲਾ ਕਰਦਾ ਹੈ।
ਹਾਂ।
ਬਹੁਤ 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 ਵਧੀਆ ਗੱਲ ਹੈ।
ਹਾਂ।
ਬਹੁਤ ਵਧੀਆ ਚੀਜ਼ ਕਹੀ ਤੁਸੀਂ। ਤੂੰ ਉਹਨੇ ਛੱਤ ਡਿੱਗੀ, ਤੁਸੀਂ ਪੈਸੇ ਮੰਗੇ, ਮੈਂ ਸਰਕਾਰ ਨੇ 500 ਦਿੱਤਾ।
ਹਾਂ, ਢਾਲ ਇਕੱਠੀ ਕਰੀ ਤੀ ਉਹਦੇ।
ਪਰ ਅੱਜ ਮੇਰੇ ਤੇ ਮੁਸੀਬਤ ਪਈ ਹੋਈ ਹੈ।
ਤੇਰੇ ਤੇ ਕੀ ਪੈ ਗਈ ਮੁਸੀਬਤ? ਕੀ ਹੋ ਗਿਆ? ਠੀਕ ਤਾਂ ਹੈਗਾ ਕੰਮ?
ਮੈਂ ਮੇਰੇ ਨਾਲ ਖੜਾ ਪੁੱਛ ਹੁਣ।
ਤੇਰੇ ਨਾਲ ਹੀ ਖੜੇ ਆਂਗੇ, ਦੱਸ ਤੂੰ ਕੀ ਗੱਲ ਆ?
ਦੇਖੋ ਵੀ ਮੇਰਾ 40 ਲੱਖ ਦਾ ਕੰਪਨੀ ਲੈ ਕੇ ਭੱਜ ਗਈ।
ਅੱਛਾ।
ਮੇਰੀ ਚੱਕੀ ਵਿਕ ਗਈ।
ਠੀਕ ਹੈ।
ਮੈਂ ਬੇਰੁਜ਼ਗਾਰ ਹੋਇਆ ਫਿਰਦਾ, ਉਧਾਰ ਮੇਰਾ ਨਹੀਂ ਮੁੜਦਾ ਪਿੰਡ ਚੋਂ। 20-20, 10-10 ਰੁਪਏ ਜਿੰਨਾ ਕੋਲ ਖੜਿਆ ਖੜੇ ਬਸ।
ਤੂੰ ਪਹਿਲਾਂ ਤਾਂ ਗੱਲ ਸੁਣ।
ਵੀ ਮੈਂ
ਠੰਡਾ ਹੋ, ਠੰਡਾ ਹੋ ਪਹਿਲਾਂ ਤਾਂ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ, ਮੇਰੇ ਵਾਸਤੇ ਭਾਈ ਢਾਲ ਇਕੱਠੀ ਕਰੋ ਪਿੰਡ ਚੋਂ, ਵੀ ਮੈਂ ਆਪਦਾ ਕੋਈ ਰੁਜ਼ਗਾਰ ਤੋਰਾਂ, ਮੈਨੂੰ 5 ਲੱਖ ਦੀ ਲੋੜ ਹੈ।
ਨਾ, 5 ਲੱਖ ਦੀ?
ਮੇਰੀ ਗੱਲ ਉਹ ਤਾਂ ਕਹਾ, ਹੁਣ ਦੇਖੋ, ਤੂੰ ਕਹਾ ਵੀ ਫੁੱਫੜਾ ਅਸੀਂ ਸਾਰੇ ਪਿੰਡ ਦੇ ਨਾਲ ਖੜਾ, ਜਿੱਥੇ ਵੀ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ।
ਓਏ ਫੁੱਫੜਾ, ਉਹ ਪਤਾ ਗੱਲ ਕੀ ਹੁੰਦੀ ਆ?
ਕਰਾਂਗੇ।
ਉਹ ਜਿਵੇਂ ਕੋਈ ਕੁਦਰਤੀ ਆਫਤ ਆ ਗਈ, ਕਿਸੇ ਦੀ ਮੀਂਹ ਪੈ ਗਿਆ, ਛੱਤ ਡਿੱਗੀ ਗਰੀਬ ਬੰਦੇ ਦੀ, ਤੇਰਾ ਕਿਹੜਾ ਕੋਠਾ ਡਿੱਗ ਗਿਆ?
ਪੂਰਾ ਡਿੱਗਿਆ ਨਹੀਂ, ਮੈਂ ਬੇਰੁਜ਼ਗਾਰ ਤਾਂ ਹੈਗਾ।
ਨਾ, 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 ਫਿਰ ਐਂ ਨਹੀਂ ਹੁੰਦਾ ਹੈਗਾ। ਉਹ ਤਾਂ ਆਪਾਂ ਕਿਸੇ ਗਰੀਬ ਬੰਦੇ ਦੀ ਮਦਦ ਕਰਦੇ ਆਂਗੇ, ਜਿਹਦਾ ਘਰ-ਬਾਰ ਡਿੱਗ ਜੇ।
ਮੈਂ ਡਿੱਗੀ
ਜਾਂ ਕੋਈ ਕੰਮ ਕਰਨ ਵਾਲਾ ਨਾ ਹੋਵੇ। ਤੂੰ ਤਾਂ ਚੰਗਾ ਭਲਾ ਤੇਰਾ ਸਰੀਰ ਆ।
ਚੱਕੀ ਮੇਰੀ ਵਿਕ ਗਈ, ਪੈਸੇ ਕੰਪਨੀ ਲੈ ਕੇ ਮੇਰੇ ਭੱਜ ਗਈ, ਮੈਂ ਕੀ ਕਰਾਂ?
ਕੰਪਨੀ 'ਚ ਤਾਂ ਤੈਂ ਆਪਦੇ ਲਾਲਚ ਨੂੰ ਇਹ ਲਾਏ ਤੇ ਵੀ ਡਬਲ ਹੋਣਗੇ ਪੈਸੇ, ਤਾਂ ਹੀ ਲਾਏ ਤੇ ਤੈਂ।
ਫਿਰ ਕੁਦਰਤੀ ਆਫਤ ਹੀ ਹੈ ਜਿਹੜੇ।
ਨਾ, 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 ਕੁਦਰਤੀ ਆਫਤ ਨਹੀਂ ਹੈਗੀ ਇਹ।
ਸੁਣ ਇੱਕ।
ਹਾਂ।
ਬਈ ਪੈਸੇ ਹੁਣ ਮੈਂ ਤੈਨੂੰ ਇਹ ਕਹਿੰਦਾ ਵੀ ਹੁਣ ਦੇ। ਨਾ, ਨਾ। ਐ ਮੈਨੂੰ, ਮੈਂ ਵੀ ਮੋਤਬਰ
ਤੂੰ ਪਹਿਲਾਂ ਦੱਸ, ਚਾਹ ਪੀਏਗਾ ਕਿ ਪਾਣੀ ਪੀਏਗਾ?
ਮੈਨੂੰ 2 ਦਿਨ, ਕਿੰਨੇ ਦਿਨ ਕਹਿਣਾ, 2 ਦਿਨ, 4 ਦਿਨ ਦੇਖੋ ਵੀ ਭਾਈ ਇੰਨੇ ਦਿਨਾਂ ਨੂੰ ਆ ਜਾਊਂ, ਆਪਦਾ 5 ਲੱਖ ਫੜ ਕੇ ਲੈ ਜਾਈਂ, ਆਪਾਂ ਤੇਰੇ ਬਾੜ ਚ ਗੇੜਾ ਨਹੀਂ ਮਾਰ ਤੂੰ ਪਹਿਲਾਂ।
ਚੱਲ ਕੋਈ ਨਹੀਂ, ਮੈਂ ਕਰੂੰਗਾ ਰਾਏ ਬਾੜੀ।
ਰਾਏ ਦੇਖ, ਰਾਏ ਕਰਕੇ ਮੈਨੂੰ 2-4 ਦਿਨਾਂ ਚ ਪੈਸੇ ਇਕੱਠੇ ਕਰਕੇ ਦੇ ਦਿਓ। ਰਾਏ ਦੇਖੋ ਭਾਈ, ਮੈਂ ਤੁਹਾਡੇ ਕੋਈ ਮਤਲਬ ਹੱਥ ਦਾ ਨਹੀਂ ਮੰਗ ਰਿਹਾ।
ਉਹ ਤਾਂ ਗਰੀਬ ਗਰੂਬੇ ਦਾ ਹੁੰਦਾ ਹੈਗਾ ਫੁੱਫੜਾ, ਤੂੰ ਸਮਝਿਆ ਕਰ ਗੱਲ।
ਮੈਂ
ਉਹ ਤਾਂ ਕੋਈ ਪਿੱਛੇ ਕੋਈ ਘਰ-ਬਾਰ ਦਾ ਕੰਮ ਕਰਨ ਵਾਲਾ ਨਹੀਂ ਹੁੰਦਾ ਹੈਗਾ। ਕੋਈ ਕਿਸੇ ਦਾ ਮਰ ਗਿਆ, ਕੋਈ ਕੁਛ ਹੋ ਗਿਆ।
ਮੇਰਾ ਕੋਲ ਕੱਟ ਕੱਟ ਉਹ ਨਹੀਂ ਕੰਮ ਕਰਦੀ। ਮੈਂ ਬੇਰੁਜ਼ਗਾਰ ਹੋਇਆ ਫਿਰਦਾ।
ਚੱਲ ਕੋਈ ਨਹੀਂ, ਫਿਰ ਦੇਖਦੇ ਆ ਕੀ ਬਣਦਾ ਗਾ, ਕਰਦੇ ਆ ਕੋਈ ਤੇਰਾ।
ਤੁਹਾਡੇ ਪਿੰਡ ਦਾ ਪ੍ਰਾਹੁਣਾ, ਮੇਰੀ ਮਦਦ ਕਰਕੇ ਦਿਓ।
ਕੋਈ ਨਹੀਂ, ਕੋਈ ਨਹੀਂ, ਦੇਖਦੇ
ਠੀਕ ਹੈ? ਮੈਂ ਜੋ 500 ਤੈਨੂੰ ਜਰਕ ਨੇ ਦਿੱਤਾ, ਕੱਟ ਕੇ ਦਿੱਤਾ।
ਹਾਂ। ਤੈਨੂੰ ਮੈਂ ਦੇ ਦੇਣਾ 500 ਰੁਪਏ।
ਮੈਂ ਪਿੰਡ ਥੋੜ੍ਹਾ ਮੰਗੂਗਾ ਆਪਣ ਕਰਕੇ। ਤੂੰ ਮੇਰਾ, ਮੈਂ ਤੈਨੂੰ ਦੱਸਦੀ ਗੱਲ ਬਈ, ਮੇਰਾ ਸਹਾਰਾ ਤੂੰ ਹੈ ਬਈ, ਮੈਨੂੰ 5 ਲੱਖ ਦੇ ਦੇ, ਮੇਰਾ ਇਕੱਠਾ ਕਰ ਪਿੰਡ ਤੋਂ, ਠੀਕ ਹੈ?
ਚੱਲ ਦੇਖਦੇ ਆਂਗੇ। ਕੋਈ ਨਹੀਂ, ਕੋਈ ਨਹੀਂ, ਕਰਦੇ ਆਂਗੇ ਗੱਲ। ਠੀਕ ਆ,
ਤੂੰ ਐਂ ਨਾ ਕਹੀਂ ਵੀ ਤੇਰਾ ਵੀ ਸੌ ਕੋਈ ਆਪਦਾ ਲੱਭ ਬੁਲਾ ਕੇ ਮੇਰਾ 5 ਲੱਖ ਇਕੱਠਾ ਕਰ ਦੇ।
ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਇਸੇ ਕੰਮ ਨੂੰ ਆਇਆ ਸੀ।
ਪਾਣੀ ਪੂਣੀ ਪਿਆ ਮੈਂ?
ਨਹੀਂ, ਪਾਣੀ ਬਸ।
ਚਲ ਠੀਕ ਆ। ਬੜਾ ਇਹਦਾ ਪੰਗਾ ਹੀ ਲੈ ਲਿਆ ਯਾਰ ਬਾਬਾ। ਦਿੰਨੇ ਆ ਕੋਈ ਨਹੀਂ ਇਹਨੂੰ 5 ਲੱਖ, ਦੇਖਦੇ ਆ ਕੀ ਬਣਦਾ।
ਮੈਂ ਕਹਿੰਦੀ ਮੈਂ ਟੈਲੀਫੋਨ ਦੇ ਨੰਬਰ ਜੇ ਕਢਾ ਲਓ, ਉਹ ਤੋਂ ਵੀ ਲੱਗ ਜਾਂਦਾ ਹੁੰਦਾ ਬੰਦੇ ਦਾ ਪਤਾ।
ਚੰਗੀ ਭਲੀ ਗੱਲਾਂ ਮਾਰਦੀ ਸੀ ਮੇਰੇ ਨਾਲ, ਤਾਂ ਕੋਈ ਗੱਲਬਾਤ ਹੀ ਨਹੀਂ ਹੈਗੀ ਦੀ ਵੀ ਐਂ ਗੱਲ ਕਰ ਦੂਗੀ।
ਹਾਂ, ਨਾਲੇ ਅੱਜ ਕੱਲ੍ਹ ਪਤਾ ਕੀ ਹੈ, ਗੱਲ ਇਹ ਹੈ ਵੀ
ਹੈ ਚਾਹ ਸਰੂਪ ਆਇਆ, ਸਰੂਪ ਨੂੰ ਕਹਿੰਦੀ ਆ ਕਿ ਮੈਨੂੰ ਉਂਘ ਨਹੀਂ ਆਉਂਦੀ ਹੈਗੀ ਵੀ ਰੱਜ ਕੇ।
ਹਾਂ
ਸਰੂਪ ਨੇ ਕੱਢ ਕੇ ਗੋਲੀ ਦਿੱਤੀ ਉਹਨੂੰ, ਕਹਿੰਦਾ ਵੀ ਆਹ ਗੋਲੀ ਰਾਤ ਨੂੰ ਪੈਣ ਲੱਗਿਆ ਲੈ ਲਈ ਕਹਿੰਦੀ।
ਹਾਂ ਹਾਂ ਹਾਂ,
ਹੈ ਉਹੀ ਗੋਲੀ ਕੰਜਰ ਦੀ ਨੇ ਸਾਨੂੰ ਪਾਤੀ ਨੀਂਦ ਦੀ।
ਕਮਾਲ ਆ ਯਾਰ ਹਨਾ।
ਹੈ ਮੈਂ ਕਿਹਾ ਵੀ ਮੈਨੂੰ ਪਹਿਲੀ ਵਾਰ ਹੋਇਆ ਚਾਹ ਘੁੱਟ ਪੀਂਦੇ ਪੀਂਦੇ ਮੈਨੂੰ ਉਹਦੀ ਨਾਲ ਦੀ ਨਾਲ ਉਂਘ ਆਉਣ ਲੱਗ ਗਈ।
ਹਾਂ, ਨਾਲ ਦੀ ਨਾਲ ਧਮਕਾ ਗਿਆ।
ਹੈ ਖਬਰ ਕਿੰਨੀ ਕੁ ਤੇਜ਼ ਗੋਲੀ ਹੋਊਗੀ, ਖਬਰ ਮੈਨੂੰ ਇਹ ਤਾਂ ਹੁਣ ਉਹ ਸਤਿਗੁਰ ਜਾਣਦਾ ਵੀ ਇਹ ਸਿੱਖੀ ਕਿੱਥੋਂ ਨੀਂਦ ਦੀਆਂ ਗੋਲੀਆਂ ਪਾਉਣੀਆਂ ਚਾਹ ਚ ਭਲਾ।
ਮੈਂ ਤਾਂ ਤੈਨੂੰ ਐਂ ਕਹਿਣਾ ਹੈ, ਜੇ ਆਪਾਂ ਥਾਣੇ ਜਾਈਏ ਕੋਈ ਰਿਪੋਰਟ ਰਿਪਾਰਟ ਕਰਾ ਕੇ ਦੇਖ ਲੈਂਦੇ ਹਾਂ।
ਉਹ ਕੰਜ ਦਾ ਝੁੱਗਾ ਚੱਕੂ ਆਪਦੀ ਢਿੱਡ ਨੰਗਾ ਹੁੰਦਾ ਹੈ।
ਇਹ ਵੀ ਗੱਲ ਕਰ ਤੇਰੀ ਸਿਆਣੀ ਐ। ਐਂ ਤਾਂ ਜੇ ਕਿਸੇ ਲਵੇ ਗੱਲ ਕਰਦੇ ਆ ਤਾਂ ਵੀ ਅਗਲਾ ਭਾਂ ਦਾ ਕਹਿ ਜਾਂਦਾ ਵੀ ਤੁਹਾਨੂੰ ਆਪ ਨੂੰ ਵੀ ਸ਼ਰਮ ਨਹੀਂ ਆਉਂਦੀ ਹੈ।
ਹੈ ਕੀ ਕਰੀਏ ਫਿਰ ਐਂ ਦਾ ਕੀ ਨਾ ਕਰੀਏ, ਮੈਂ ਤਾਂ ਸਮਝ ਤੋਂ ਬਾਹਰ ਆ, ਨਾ ਤਾਂ ਮੈਂ ਰਿਸ਼ਤੇਦਾਰ ਨੂੰ ਦੱਸਣ ਜੋਗਾ ਕਿਸੇ ਨੂੰ।
ਹੋਰ
ਹੈ ਅਗਲਾ ਕਹਿੰਦਾ ਭੈਣ ਦਾ ਬਈ ਦੋਤਿਆਂ ਪੋਤਿਆਂ ਵਾਲੀ ਹੋ ਕੇ ਵੀ ਬੁੜੀ ਹੁਣ ਭੱਜੀ ਐ।
ਗੱਲ ਤਾਂ ਇਹੀ ਹੈ, ਸੋਚਣ ਵਾਲੀ ਗੱਲ ਤਾਂ ਇਹੀ ਹੈ ਵੀ ਅੱਗੇ ਨਾ ਪਿੱਛੇ ਕਦੇ ਕੋਈ ਆਪਾਂ ਕੋਈ ਮਾੜਾ ਨਹੀਂ ਦੇਖਿਆ, ਕੋਈ ਚੰਗਾ ਨਹੀਂ ਦੇਖਿਆ ਹੈ।
ਟੈਲੀਫੋਨ ਬੰਦ ਪਿਆ, ਟੈਲੀਫੋਨ ਵੀ ਕਰਾ ਕਰਾ ਦੇਖ ਲਿਆ, ਬੰਦ ਪਿਆ।
ਬੜਾ ਯਾਰ ਕਮਾਲ ਹੈ।
ਲੈ ਫੜਾ, ਚਾਹ ਬਣਾਤੀ।
ਪਾ ਦੇ ਓਏ,
ਹਾਂ,
ਐਂ ਕਰ ਕੱਖ ਵੱਢ ਲਿਆ ਖੇਤੋਂ ਚੰਗਾ ਜਾ ਕੇ।
ਹੁਣ ਫੁੱਫੜਾ ਕਾਲਜ ਜਾਇਆ ਹੁਣ ਤੇ ਆ ਕੇ ਵੱਢ ਲਿਓ, ਹੁਣ ਨਹੀਂ ਵੱਢੇ ਜਾਣੇ।
ਓਏ ਕਾਲਜ ਨੂੰ ਕਿਹੜਾ ਤੂੰ ਤਹਿਸੀਲਦਾਰ ਲੱਗੇਗਾ, ਮੈਨੂੰ ਦੀਂਦੇ ਨੇ ਤੁਹਾਡੇ ਲੱਛਣ ਤੁਹਾਡੇ।
ਓਏ ਫੁੱਫੜਾ, ਜੇ ਪੜੂੰਗਾ ਤਾਂ ਹੀ ਲੱਗੂਗਾ ਕਿ ਬਿਨਾਂ ਪੜ੍ਹੀ ਲੱਗ ਜੂੰਗਾ ਹੁਣ?
ਜਿਹੜੇ ਪਹਿਲਾਂ ਪੜ੍ਹੇ ਫਿਰਦੇ ਨੇ ਉਹ ਕਿੱਡੇ ਕੁ ਲੱਗੇ ਅਫਸਰ ਬਈ।
ਓਏ ਫੁੱਫੜਾ, ਐ ਨਹੀਂ ਹੁੰਦਾ, ਇਹ ਕਿਸਮਤ ਦੀ ਗੱਲ ਵੀ ਹੁੰਦੀ ਐ। ਐ ਨਹੀਂ ਹੁੰਦਾ ਵੀ ਹਰੇਕ ਪੜ੍ਹ ਗਿਆ ਤੇ ਲੱਗ ਹੀ ਜਾਊਗਾ। ਜੇ ਬੰਦੇ ਦੀ ਕਿਸਮਤ ਸਾਥ ਹੋਊ, ਲੱਗ ਜਾਊਗਾ।
ਨਹੀਂ ਇਹ ਕਾਹਨੂੰ ਜਵਾਕ ਜਿਹਾ ਅੱਜ ਕੱਲ੍ਹ ਦੇ ਪੱਟੇ ਹੋਏ ਨੇ ਨਾ, ਤੇਥੋਂ ਕੋਈ ਸਿੱਧਰਾ ਪੁੱਧਰਾ ਪਜਾਮਾ ਨਹੀਂ ਪਾਇਆ ਜਾਂਦਾ, ਕੋਈ ਹਲਕਾ ਜਿਹਾ। ਆਪਾਂ ਐਂ ਦਰ ਕਿੱਡਾ ਦੋੜਾ ਚਾੜੀ ਫਿਰਦਾ, ਐਂ ਦਾ ਇਹਦੇ ਨਾਲ ਕਿਵੇਂ ਪਾ ਕੇ ਫਿਰੀ ਜਾਂਦੇ ਤੁਸੀਂ?
ਜਾ ਵਗ ਜਾ ਓਏ।
ਉਹ ਬਾਈ, ਕਾਲਜ ਚ ਇਹੋ ਜਿਹਾ ਕੁਛ ਹੀ ਪਾਉਂਦੇ ਆ।
ਆਹੋ
ਫੁੱਫੜਾ, 200 ਰੁਪਇਆ ਨਹੀਂ ਹੈਗਾ?
ਕਿ ਭਾਈ 200 ਨੂੰ ਮੇਰੇ ਕੋਲੇ ਮੋਰ ਨਹੀਂ ਸੂੰਦੀ ਐ?
ਉਹ ਮੋਰਨੀ ਨਹੀਂ, ਮੇਰੇ ਕੋਲ ਹੈ ਨਹੀਂ ਦੀ, ਮੈਨੂੰ ਚਾਹੀਦੇ ਦੇ।
ਫਿਰ ਮੇਰੇ ਕਿਹੜਾ ਕਿਤੇ ਤਨਖਾਹ ਆਉਂਦੀ ਐ, ਨਾ ਕੋਈ ਮੇਰੀ ਬੁਢਾਪਾ ਪੈਨਸ਼ਨ ਆਉਂਦੀ ਐ। ਹੈਂ
ਚੰਗਾ ਫਿਰ ਮੈਂ ਬਾਗੀ ਜਾਣਾ।
ਉਹਦੇ 50 ਰੁਪਏ ਪਏ ਨੇ, 50 ਲੈ ਜਾ, ਉਹ ਉੱਥੋਂ ਦੇ ਪਏ ਨੇ, ਤੇਲ ਪਵਾ ਲਾ ਆਪਦਾ ਲੈ ਜਾ।
50 ਨਾਲ ਕਿਹੜਾ ਤੇਲ ਪਊਗਾ ਨਾ?
ਫਿਰ ਭਾਈ ਮੇਰੇ ਕੋਲ ਤਾਂ ਹੈ ਨਹੀਂ ਗੇ ਪੈਸੇ।
ਬੱਸ ਚੜ ਜਾ ਸਰਕਾਰੀ।
ਹੈਂ,
ਮੈਂ ਬੁੜੀਆਂ ਵੀ ਮੇਰਾ ਕਿਰਾਇਆ ਨਹੀਂ ਲੱਗਦਾ ਯਾਰ।
ਉਹ ਲੱਗਦਾ ਨਹੀਂ ਹੁੰਦਾ, ਮੈਂ ਸੁਣਿਆ ਕਹਿੰਦੇ ਇਹਨਾਂ ਦਾ ਜਵਾਕਾਂ ਦਾ ਪੜਨ ਵਾਲਿਆਂ ਦਾ।
ਉਹ ਨਹੀਂ, ਉਹ ਪਾਸ ਬਣਾਉਣਾ ਪੈਂਦਾ, ਐ ਨਹੀਂ ਹੁੰਦਾ।
ਉਹਦਾ ਭਾਈ ਜੋ ਮਰਜ਼ੀ ਬਣਾਓ, ਮੈਂ ਤਾਂ ਬਹੁਤ ਔਖਾ, ਮੇਰੇ ਕੋਲ ਤਾਂ
ਚੰਗਾ ਫਿਰ ਮੈਂ ਲੈ ਕੇ ਆਣਾ 50, ਕਿਤੇ ਉੱਥੇ ਲੱਭੀ ਜਾਵੇਂ ਵੀ ਕੌਣ ਲੈ ਗਿਆ।
ਭੈਣ ਦਾ ਖਸਮ ਰਾਤ ਦੇ ਸੂਈ ਟੰਗ ਰੱਖਿਆ ਕੰਜ ਦਾ, ਕਦੇ ਇਹ ਲਾਉਂਦਾ ਕੱਚੀਆਂ ਪੱਕੀਆਂ ਰੋਟੀਆਂ, ਕਦੇ ਮੈਂ ਲਾਉਣਾ।
ਉਹੀ ਤਾਂ ਗੱਲ ਹੈ, ਬੁੜੀ ਤੋਂ ਬਿਨਾਂ ਤਾਂ ਔਖਾ ਹੈ। ਮੈਂ ਕਹਿੰਦਾ ਸੀ ਹਾਂ
ਉਹ ਮੁੰਡਿਆ ਉਰੇ ਆ
ਹਾਂ
ਓਏ, ਤੈਨੂੰ ਸਰੂਪ ਦਾ ਨੰਬਰ ਹੈਗਾ ਤੇਰੇ ਕੋਲੇ?
ਹਾਂ, ਰੂਪ ਦਾ ਭੂਆ ਐ ਲਾਇਆ ਤੀ ਇੱਕ ਦਿਨ, ਮੈਨੂੰ ਲੱਗਦਾ ਪਿਆ ਹੋਊ ਵਿੱਚ, ਦੇਖ ਲੈਣਾ।
ਲਾ ਲਾ ਜਥੇਦਾਰ ਦਾ ਲਾ, ਉਹੀ ਕੋਈ ਗੱਲ ਰਾਹ ਪਾਊ।
ਫੋਨ ਲਾਉਣਾ
ਲਾ
ਆ ਪਿਆ, ਇਹ ਕਿਆ ਨੰਬਰ ਹੈ? ਲੈ
ਰੇਡੀਓ ਉੱਚਾ ਕਰ ਦੇ।
ਕਰਦਾਂ ਦੇ ਆ, ਲੱਗ ਗਿਆ, ਚੱਕ ਲੈ ਆ ਕਰ।
ਹੈਲੋ
ਹੈਲੋ।
ਸਰੂਪ ਜੀ,
ਹਾਂ, ਕੌਣ?
ਭਰਪੂਰ ਸਿੰਘ ਬੋਲਦਾ, ਸ਼ਾਇਲੀ ਵਾਲਾ।
ਅੱਛਾ ਅੱਛਾ ਅੱਛਾ, ਕੀ ਹਾਲ ਹੈ ਪੂਰੇ?
ਹਾਲ ਤਾਂ ਹੁਣ ਤੈਨੂੰ ਪਤਾ ਹੀ ਆ ਭਾਈ, ਮੰਦਾ ਹੀ ਆ, ਹੁਣ ਕੀ ਤੈਨੂੰ ਦੱਸਾਂ, ਹੁਣ ਤੇਰੇ ਤਾਂ ਸਾਰਾ ਕੁਝ ਪਤਾ ਹੀ ਹੈ।
ਉਹ ਤਾਂ ਹੈ, ਲੱਗਿਆ ਕੁਛ ਪਤਾ?
ਕਾਹਨੂੰ ਪਤਾ ਲੱਗਿਆ ਕੁਛ ਭੈਣ ਦਾ, ਮੈਂ ਤਾਂ ਭਾਈ ਮੂੰਹ ਦਿਖਾਉਣ ਜੋਗਾ ਨਹੀਂ ਹੈਗਾ ਬਾਹਰ ਅੰਦਰ। ਅਗਲਾ ਕਹਿੰਦਾ ਵੀ ਭਰਪੂਰ ਦੀ ਤੀਵੀਂ ਨਿਕਲੇਗੀ ਕਿਸੇ ਨਾਲ, ਖਬਰਾਂ ਭੈਣ ਦੇ ਖਾਮ ਦੀ ਕਿੱਥੇ ਗਈ ਹੈ ਕਿੱਥੇ ਨਾ ਗਈ ਹੈ। ਹੈਂ
ਬੜਾ ਪੈਂਦਾ ਯਾਰ, ਆਪਣੇ ਅੱਖਾਂ 'ਚ ਨੂਣ ਪਾ ਕੇ ਹਨਾ ਯਾਰ ਪੂਰੇ, ਐਂ ਕਰਦੇ ਪੂਰੇ।
ਹਾਂ ਹਾਂ,
ਹੈਲੋ, ਉਹ ਲਿਖਾ ਦਿੰਦੇ ਆ ਗੁੰਮਸ਼ੁਦਾ ਦੀ ਰਿਪੋਰਟ, ਪੋਸਟਰ ਲਾ ਦਿੰਦੇ ਆ ਕੰਧਾਂ ਤੇ ਸਾਰੇ ਪਾਸੇ।
ਓਏ ਕਾਹਨੂੰ ਬਦਨਾਮੀ ਹੋ ਜੂਗੀ,
ਹੈਂ?
ਬਦਨਾਮੀ ਹੋ ਜੂਗੀ।
ਬਦਨਾਮੀ ਹੋਰ ਕੀ, ਬਦਨਾਮੀ ਨੂੰ ਰਹਿ ਕੀ ਗਿਆ? ਪਹਿਲਾਂ ਹੋ ਤਾਂ ਗਈ ਬਦਨਾਮੀ। ਉਹ ਆਏ ਪੂਰੇ, ਜਦੋਂ ਭਰਪੂਰ ਸਿੰਘ ਦੀ ਕਹਦੇ ਵੀ ਜਨਾਨੀ ਨਿਕਲਦੀ, ਬਦਨਾਮੀ ਹੈ ਇਹ। ਇਹ ਕੀ ਹਾਰ ਪਾਏ ਨੇ ਗਲ 'ਚ? ਨਹੀਂ, ਐਂ ਕਰ ਪੂਰੇ, ਮੈਂ ਤਾਂ ਕਹਿਣਾ ਮੇਰੇ ਸਾਲੀ ਦੇ ਨੂੰ ਤੂੰ ਬੇਦਖਲ ਕਰ ਯਾਰ।
ਬੇਦਖਲ ਕਾਹਨੂੰ ਕਰਨੀ ਐ?
ਲੈ ਕੇ ਤਾਂ ਕਾਹਨੂੰ ਕਰਨੀ ਆ ਯਾਰ, ਕੀ ਗੱਲਾਂ ਕਰਦਾ ਪੂਰੇ?
ਜੇ ਤੂੰ ਪੁਲਿਸ ਨੂੰ ਮਾੜਾ ਜਿਹਾ ਕੱਸ ਦੇ ਸਕੰਜਾ ਕਹਿ ਕੇ, ਹੈਂ
ਪੁਲਿਸ ਦਾ ਜਿੰਨੇ ਕਹੇਗਾ ਉਨੀ ਚੂੜੀ ਕੱਸ ਜੂ, ਫਾਇਦਾ ਨਹੀਂ ਨਾ ਪੂਰੇ। ਮੇਰੀ ਸੁਣ ਗੱਲ ਬਈ, ਹੁਣ ਆਪਾਂ ਨੂੰ ਕੀ ਪਤਾ ਕਿੱਥੇ ਗਈ ਐ। ਹੈ ਗੱਲ ਕਲਾਈ ਨੂੰ ਕੋਈ ਐਂਟੀ ਪਾਰਟੀ ਵਾਲਿਆਂ ਕਣੀ ਜਾਂ ਹੋਰ ਪਾਸੇ ਜਾ ਵੜੀ, ਕਿਸੇ ਗਲਤ ਏਜੰਸੀਆਂ ਦੇ ਵਿੱਚ ਉਹਨੇ ਲਿੰਕ ਕਰ ਲਿਆ, ਮਨ ਤੇ ਤਾਂ ਆਪਾਂ ਜਾਵਾਂਗੇ। ਇਹੋ ਜਿਹਾ ਕਲੰਨ ਮੈਂ ਆ ਜਿਹੜਾ ਸਾਰਿਆਂ ਤੇ ਯਕੀਨ ਕਰਦਾ। ਹੁਣ ਉਹਨੂੰ ਪਾਰਟੀ ਦੀ ਕੱਲੀ ਕੱਲੀ ਗੱਲ ਦੱਸ ਰੱਖੀ ਆ। ਲੈ ਮੈਂ ਤਾਂ ਮੰਨ ਗਿਆ, ਮੇਰੀ ਤਾਂ ਗੜੀ ਗਈ ਹੈ। ਮੈਂ ਤਾਂ ਇਹ ਵੀ ਦੱਸ ਰੱਖਿਆ, ਮੈਂ ਤਾਂ ਇਹ ਵੀ ਦੱਸ ਰੱਖਿਆ ਵੀ ਕਿੱਥੋਂ ਪਾਰਟੀ ਲਚਕੀਲੀ ਆ, ਕਿੱਥੋਂ ਕਠੋਰ ਆ।
ਤੂੰ ਹੈ ਕਿੱਥੇ ਆਉਣਾ, ਤੂੰ ਹੈ ਕਿੱਥੇ ਐ?
ਮੈਂ ਤਾਂ ਛਾਜਲੀ ਆ, ਮੈਂ ਤਾਂ ਥਾਣੇ 'ਚ ਬੈਠਾ ਯਾਰ।
ਫਿਰ ਮਾੜਾ ਜਿਹਾ ਤੂੰ ਆ ਲਵੇ ਤਾਂ ਹੈਗਾ, ਉਰੇ ਆ ਜਾ। ਮੈਂ
ਆ ਲਾ ਇੱਥੇ ਫਾਰਮ ਲਿਖਦੇ, ਇੱਥੇ ਲਾ ਤੇ ਕਰਦੇ ਸਾਈਨ। ਹੈ ਹੈ ਕਿਵੇਂ ਪੂਰੇ?
ਮੈਂ ਕਿਹਾ, ਆ ਜਾ ਤੂੰ ਇੱਥੇ ਆ ਜਾ ਮੇਰੇ ਕੋਲੇ ਮੜ ਜਾ, ਕੋਈ ਕਰੀਏ ਕੋਈ ਗੱਲਬਾਤ ਆ, ਰਾਹ ਪਤਾ ਲੱਗੇ ਹੁਣ।
ਆਉਣਾ ਮੈਂ ਐਂ ਕਰਦਾ, ਮੈਂ ਮਾੜਾ ਜਿਹਾ ਮੁੰਡੇ ਦਾ ਇੱਕ ਫਾਰਮ ਜਿਹਾ ਭਰਾਉਣ ਆਇਆ ਸੀ, ਇਹਨੂੰ ਧਮਕੀਆਂ ਜੇ ਦਿੰਦੇ ਨੇ, ਤੇ ਉਹਨੂੰ ਮੈਂ ਕਿਹਾ ਚੱਲ ਆਹ ਲਵਾ ਦਈਏ ਆਪਾਂ ਗਨਮੈਨ ਜੇ।
ਅੱਛਾ।
ਹਾਂ, ਕੋਈ ਨਾ ਕੋਈ ਨਾ, ਮੈਂ ਆਉਣਾ ਆਉਣਾ ਪੂਰੇ, ਟੈਨਸ਼ਨ ਨਾ ਲੈ ਤੂੰ, ਕੋਈ ਨਾ। ਅਸਲ 'ਚ ਗਲਤੀ ਆਪਣੇ ਤੋਂ ਹੋਈ ਆ ਪੂਰੇ, ਮੈਂ ਹਰ ਇੱਕ ਨੂੰ ਆਪਦੇ ਵਰਗਾ ਸਮਝ ਲੈਣਾ ਹੈ।
ਚੱਲ ਆ ਜਾ ਫਿਰ।
ਕਰਦੇ ਉਰੇ ਸਾਈਨ, ਤੈਨੂੰ ਤਿੰਨ ਵਾਰ ਕਹਿਤਾ ਜੁੜੇ ਵਾਲਿਆ ਕਰ ਦੇਗਾ।
ਕੱਟ ਦੇ ਓਏ।
ਮੈਂ ਇੱਕ ਗੱਲ ਹੋਰ ਕਹਿਣੀ ਸੀਗਾ।
ਹੂੰ।
ਮੈਂ ਉਹ ਬੌਲੇ ਜਿਹੇ ਨੂੰ ਪਤਾ ਕਰ ਲੈਂਦੇ ਆ।
ਉਹ ਤਾਂ ਆਪ ਨਾਲ ਉਜੜਿਆ ਹੋਇਆ।
ਲੈ ਕੌਣ ਕਹਿੰਦਾ? ਉਹ ਤਾਂ ਮੈਨੂੰ ਤਾਂ ਰਾਹ 'ਚ ਮਿਲਿਆ ਉੱਥੇ, ਸਾਈਕਲ ਤੇ ਜਾ ਰਿਹਾ ਸੀਗਾ।
ਅੱਛਾ।
ਹਾਂ।
ਚੱਲ ਕੀ ਮੜੇ ਆਪਾਂ।
ਹੋਰ ਉਹਦੇ ਲਈ ਜਾ ਆਉਂਦੇ ਆ, ਕੋਈ ਗੱਲਬਾਤ ਤਾਂ ਦੱਸੂਗਾ ਆਖਰ ਨੂੰ, ਉਹ ਵੀ ਤਾਂ ਉੱਥੇ ਹੀ ਜਾਂਦਾ ਡੇਰੇ ਡੂਰੇ 'ਚ ਹੈਂ।
ਤੂੰ ਐਂ ਕਰ, ਚੱਲ ਚੱਲੀਏ ਫਿਰ ਨੱਕਾ ਫੇਰੇ ਮੋੜੀਆਂ ਕੇ।
ਹੋਰ ਹੋਰ ਫਿਰ ਉਹ ਤਾਂ ਨੱਕੇ ਨੁੱਕੇ ਤਾਂ ਫਿਰ ਲੱਗਦੇ ਰਹਿਣਗੇ। ਆਹ, ਭਰ ਲਾ ਘੁੱਟਾ ਜਾ।
ਆ ਭਾਂਡੇ ਰੱਖ ਦੀ ਮੁੰਡਿਆ ਓਏ,
ਚੰਗਾ।
ਗੇਟ ਗੂਟ ਲਾ ਦੀ ਨਾਲੇ।
ਚੰਗਾ।
ਵਧੀਆ SHO ਆ ਵਿਚਾਰਾ, ਵਧੀਆ ਕਰਦਾ ਆਪਣੀ ਤਾਂ। ਵਧੀਆ ਹੋਣੇ ਵੀ ਇਹੋ ਜਿਹੇ ਚਾਹੀਦੇ ਨੇ ਮੁਲਾਜ਼ਮ ਹੈਂ, ਆਮ ਪਬਲਿਕ ਜਿਹੜੀ ਜਨਤਾ ਦੀ ਕਰਨ। ਖੁੱਲ ਗਈ। ਵਾਹਿਗੁਰੂ, ਗਰਮੀ ਬਹੁਤ ਹੈ। ਲੈ ਚੱਲ ਨੀ ਬੱਕੀ।
ਕਰੀ ਹੋਊ।
ਹਰ ਪਿੰਡ 'ਚ ਵੀ ਬਣ।